ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਅਸੀਂ ਵਿਗਿਆਨ ਅਤੇ ਤਕਨਾਲੋਜੀ ਸੰਬੰਧੀ ਬਹੁਤ ਹੀ ਮਹੱਤਵਪੂਰਨ ਕੁਐਸਚਨ ਪੜਾਂਗੇ, ਜੋ ਕਿ ਪੇਪਰਾਂ ਲਈ, ਹਰ ਪੇਪਰ ਲਈ ਬਹੁਤ ਹੀ ਇੰਪੋਰਟੈਂਟ ਹੋਣਗੇ। ਚਲੋ ਸ਼ੁਰੂ ਕਰਦੇ ਹਾਂ ਇਹ ਅੱਜ ਦੀ ਵੀਡੀਓ। ਫਸਟ ਕੁਐਸਚਨ, ਪਾਣੀ ਦਾ ਰਸਾਇਣਿਕ ਸੂਤਰ ਕੀ ਹੈ? A H2O2, B H2O, C H2SO4, D HO2। ਸੋ ਇਸ ਦਾ ਸਹੀ ਜਵਾਬ ਹੈ B H2O। Next question, ਬਿਜਲੀ ਦੀ ਇਕਾਈ ਕੀ ਹੈ? A watt, B ampere, C volt, D joule। ਸੋ ਦੋਸਤੋ, ਇਸ ਦਾ ਸਹੀ ਜਵਾਬ ਹੈ A ਵਾਟ। ਇਹਦੇ ਆਨਸਰ ਵਿੱਚ ਥੋੜ੍ਹਾ ਜਿਹਾ ਲਿਖਣ 'ਚ ਹੋ ਗਿਆ। ਸੋ ਦੋਸਤੋ, ਇਸ ਦਾ ਹੁੰਦਾ ਹੈ ਵਾਟ। ਨੈਕਸਟ ਕੁਐਸਚਨ, ਧਰਤੀ ਦਾ ਵਾਤਾਵਰਨ ਮੁੱਖ ਤੌਰ ਤੇ ਕਿਹੜੀ ਗੈਸ ਨਾਲ ਬਣਿਆ ਹੈ? A oxygen, B nitrogen, C carbon dioxide, D hydrogen. ਸੋ ਇਸ ਦਾ ਸਹੀ ਜਵਾਬ ਹੈ ਬੀ ਨਾਈਟ੍ਰੋਜਨ, ਕਿਉਂਕਿ ਸਭ ਤੋਂ ਜ਼ਿਆਦਾ ਨਾਈਟ੍ਰੋਜਨ ਹੀ ਹੈ। ਨੈਕਸਟ ਕੁਐਸਚਨ, ਮਨੁੱਖ ਦੇ ਖੂਨ ਦਾ ਲਾਲ ਰੰਗ ਕਿਸ ਕਰਕੇ ਹੁੰਦਾ ਹੈ? A chlorophyll, B haemoglobin, C myelin, D glucose. ਸੋ ਇਹਦਾ ਸਹੀ ਜਵਾਬ ਹੈ ਬੀ ਹੀਮੋਗਲੋਬਿਨ। ਨੈਕਸਟ ਕੁਐਸਚਨ, ਕਿਹੜਾ ਗ੍ਰਹਿ ਲਾਲ ਗ੍ਰਹਿ ਦੇ ਨਾਂ ਨਾਲ ਜਾਣਿਆ ਜਾਂਦਾ ਹੈ? ਏ ਸ਼ੁੱਕਰ, ਬੀ ਮੰਗਲ, ਸੀ ਬ੍ਰਹਿਸਪਤੀ, ਡੀ ਸ਼ਨੀ। ਸੋ ਇਸ ਦਾ ਸਹੀ ਜਵਾਬ ਹੈ ਬੀ ਮੰਗਲ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਮਨੁੱਖ ਦੇ ਸਰੀਰ ਵਿੱਚ ਸਭ ਤੋਂ ਛੋਟੀ ਹੱਡੀ ਕਿੱਥੇ ਹੁੰਦੀ ਹੈ? ਏ ਕੰਨ, ਬੀ ਨੱਕ, ਸੀ ਉਂਗਲ, ਡੀ ਪੈਰ। ਸੋ ਇਸ ਦਾ ਸਹੀ ਜਵਾਬ ਹੈ ਇਹ ਕੰਨ ਦੀ ਹੁੰਦੀ ਹੈ ਛੋਟੀ ਹੱਡੀ। Next question, father of genetics ਕੌਣ ਮੰਨੇ ਜਾਂਦੇ ਹਨ? A Isaac Newton, B Gregor Mendel, C Charles Darwin, D Albert Einstein. ਇਸ ਦਾ ਸਹੀ ਜਵਾਬ ਹੈ B Gregor Mendel. Next question, ਬਿਜਲੀ ਦੇ ਬਲਬ ਵਿੱਚ ਕਿਹੜੀ ਧਾਤੂ ਤਾਰ ਹੁੰਦੀ ਹੈ? ਏ ਤਾਂਬਾ, ਬੀ ਟੰਗਸਟਨ, ਸੀ ਲੋਹਾ, ਡੀ ਐਲੂਮੀਨੀਅਮ।
ਸੋ ਇਸ ਦਾ ਸਹੀ ਜਵਾਬ ਪਤਾ ਹੀ ਹੋਣਾ ਤਕਰੀਬਨ ਸਾਰਿਆਂ ਨੂੰ, ਟੰਗਸਟਨ ਦੀ ਹੁੰਦੀ ਹੈ। ਨੈਕਸਟ ਕੁਐਸਚਨ, ਧੁੱਪ ਵਿੱਚ ਸਭ ਤੋਂ ਜ਼ਿਆਦਾ ਐਨਰਜੀ ਕਿਹੜੀ ਕਿਰਨਾਂ ਵਿੱਚ ਹੁੰਦੀ ਹੈ? A radio, B gamma, C ਪੈਰਾਬੈਂਗਣੀ UV ਕਿਰਨਾਂ, ਡੀ ਇਨਫਰਾਰੈਡ। ਸੋ ਇਸ ਦਾ ਸਹੀ ਜਵਾਬ ਹੈ ਸੀ ਪੈਰਾਬੈਂਗਣੀ ਕਿਰਨਾਂ। ਨੈਕਸਟ ਕੁਐਸਚਨ, DNA ਦਾ ਪੂਰਾ ਨਾਮ ਕੀ ਹੈ? Dynamic nuclear acid, B deoxyribonucleic acid, C direct Newton acid, D dioxide nitrogen acid. ਸੋ ਇਹਦਾ ਸਹੀ ਜਵਾਬ ਹੈ ਬੀ। ਨੈਕਸਟ ਕੁਐਸਚਨ ਨਾਲ ਵਧਦੇ ਹਾਂ। ਧਰਤੀ ਦਾ ਘੇਰਾ ਲਗਭਗ ਕਿੰਨਾ ਹੁੰਦਾ ਹੈ? ਏ 20,000 ਕਿਲੋਮੀਟਰ, ਬੀ 30,000 ਕਿਲੋਮੀਟਰ, ਸੀ 40,000 ਕਿਲੋਮੀਟਰ, ਡੀ 50,000 ਕਿਲੋਮੀਟਰ। ਇਸ ਦਾ ਸਹੀ ਜਵਾਬ ਹੈ ਸੀ 40,000 ਕਿਲੋਮੀਟਰ। ਨੈਕਸਟ ਕੁਐਸਚਨ, ਕਿਸ ਤਾਪਮਾਨ ਤੇ ਪਾਣੀ ਉਬਲਦਾ ਹੈ ਸਮੁੰਦਰੀ ਸਤ੍ਹਾ ਤੇ? ਏ 50 degree Celsius, B 80 degree Celsius, C 100 degree Celsius, D 120 degree Celsius. ਸੋ ਇਹਦਾ ਸਹੀ ਜਵਾਬ ਹੈ ਸੀ 100 ਡਿਗਰੀ ਸੈਲਸੀਅਸ ਤੇ। ਨੈਕਸਟ ਕੁਐਸਚਨ, ਬਲ ਦੀ ਐਸਆਈ ਇਕਾਈ ਕੀ ਹੈ? A watt, B joule, C newton, D pascal. ਸੋ ਇਸਦਾ ਸਹੀ ਜਵਾਬ ਹੈ ਸੀ ਨਿਊਟਨ। ਇਹ ਕੁਐਸਚਨ ਬਹੁਤ ਹੀ ਮਹੱਤਵਪੂਰਨ ਹੈ ਪੇਪਰਾਂ ਸੰਬੰਧੀ। ਨੈਕਸਟ ਕੁਐਸਚਨ, ਮਨੁੱਖ ਦੇ ਦਿਲ ਵਿੱਚ ਕਿੰਨੇ ਚੈਂਬਰ ਹੁੰਦੇ ਹਨ? ਏ 2, ਬੀ 3, ਸੀ 4, ਡੀ 5। ਸੋ ਇਸ ਦਾ ਸਹੀ ਜਵਾਬ ਹੈ
ਸੀ, ਚਾਰ ਖਾਨੇ ਹੁੰਦੇ ਆ, ਚਾਰ ਚੈਂਬਰ ਹੁੰਦੇ। ਨੈਕਸਟ ਕੁਐਸਚਨ 15, ਮਨੁੱਖ ਦੇ ਸਰੀਰ ਵਿੱਚ ਸਭ ਤੋਂ ਵੱਡਾ ਅੰਗ ਕਿਹੜਾ ਹੈ? ਏ ਜਿਗਰ, ਬੀ ਚਮੜੀ, ਸੀ ਦਿਲ, ਡੀ ਦਿਮਾਗ। ਸੋ ਇਸ ਦਾ ਸਹੀ ਜਵਾਬ ਹੈ ਬੀ ਚਮੜੀ। ਨੈਕਸਟ ਕੁਐਸਚਨ, ਧੁੱਪ ਤੋਂ ਮਿਲਣ ਵਾਲਾ ਵਿਟਾਮਿਨ ਕਿਹੜਾ ਹੈ? A A, B B, C C, D D. ਸੋ ਇਹ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਵੇਗਾ ਵੀ ਧੁੱਪ ਤੋਂ ਵਿਟਾਮਿਨ ਡੀ ਮਿਲਦਾ ਹੈ। ਨੈਕਸਟ ਕੁਐਸਚਨ, ਬਿਗ ਬੈਂਗ ਸਿਧਾਂਤ ਕਿਸ ਨਾਲ ਸੰਬੰਧਿਤ ਹੈ? ਏ ਧਰਤੀ ਦਾ ਬਣਨਾ, ਬੀ ਗ੍ਰਹਿ ਦੀ ਗਤੀ, ਸੀ ਬ੍ਰਹਿਮੰਡ ਦਾ ਜਨਮ, ਡੀ ਸੂਰਜ ਦਾ ਤਾਪ। ਸੋ ਇਹ ਸਹੀ ਜਵਾਬ ਹੈ ਸੀ, ਬ੍ਰਹਿਮੰਡ ਦਾ ਜਨਮ। ਇਹ ਕੁਐਸਚਨ ਮਹੱਤਵਪੂਰਨ ਕੁਐਸਚਨ ਸੀ। ਨੈਕਸਟ ਕੁਐਸਚਨ, ਮਨੁੱਖ ਦੇ ਸਰੀਰ ਵਿੱਚ ਖੂਨ ਪੰਪ ਕਰਨ ਲਈ ਕਿਹੜਾ ਅੰਗ ਹੈ? ਏ ਫੇਫੜੇ, ਬੀ ਦਿਲ, ਸੀ ਗੁਰਦੇ, ਡੀ ਜਿਗਰ। ਸੋ ਇਹਦਾ ਸਹੀ ਜਵਾਬ ਹੈ ਬੀ ਦਿਲ। ਨੈਕਸਟ ਕੁਐਸਚਨ, ਚੰਨ ਤੇ ਪਹਿਲਾਂ ਕਦਮ ਰੱਖਣ ਵਾਲਾ ਮਨੁੱਖ ਕੌਣ ਸੀ? A Yuri Gagarin, B Neil Armstrong, C Buzz Aldrin, D Michael Collins. B. ਸੋ ਇਹਦਾ ਸਹੀ ਜਵਾਬ ਹੈ B Neil Armstrong. Next question ਤੇ ਅਖੀਰਲਾ ਕੁਐਸਚਨ, ਹਵਾ ਵਿੱਚ ਸਭ ਤੋਂ ਵੱਧ ਪਾਈ ਜਾਣ ਵਾਲੀ ਗੈਸ ਕਿਹੜੀ ਹੈ? A oxygen, B nitrogen, C carbon dioxide, D argon. ਸੋ ਇਹਦਾ ਸਹੀ ਜਵਾਬ ਹੈ ਬੀ ਨਾਈਟ੍ਰੋਜਨ। ਸੋ ਤੁਹਾਨੂੰ ਅੱਜ ਦੀ ਸਾਡੀ ਇਹ ਵੀਡੀਓ ਕਿਹੋ ਜਿਹੀ ਲੱਗੀ? ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।